यही तो गल कर रहा हूँ मैं, बाबा के निकलवाना चाहिए, बोलना चाहिए, अलार्म करवाना चाहिए मैडम जी, अलार्म करवाना चाहिए, अलार्म भी करवाना।
घुमा रहे थे, किश्ती पे घुमा रहे थे। हाँ, बच्चे सारी किश्ती पे घूम रहे थे। जब मैं इधर गया हूँ।
छह देखो कितने मुलाजिम होते खाटू जिसका 15 साल का लड़का चला गया उसको दे दोगे वापिस?
उसकी माँ बेहोश पड़ी है, होश नहीं आ रहा उसकी माँ।
ये सेवा कर रहे हैं, ये सेवा के नाम पे जान ले रहे हैं।
कितना टाइम हो गया बच्चों ਨੂੰ ਇੱਥੇ ਡੁੱਬੇ ਹੋਏ ਨੂੰ?
1.5 घंटा 2 घंटा हो गया उसे डूबे हुए।
अच्छा,
सेवा के
अगर जाली फेंक दिया तो मिल जाता, इतना बंदा कोई काम के नहीं है। अगर जाली फेंक दिया तो मिल जाता लड़का, मिल जाता लड़का। देखो अब क्या होगा, लड़का का नहीं होगा, हाँ, तब पता लगा है। अगर जाली फेंक दिया तो मिल जाता लड़का। जानबूझ के कर दिया यहाँ पर। इतना, हाँ, इतना बंदा रहा, कोई ने कोशिश किया, कोई ने कोशिश किया। अगर जाली फेंक दिया तो मिल जाता लड़का, मिल जाता मुंडा, मिल जाता।
कुछ भी नहीं किया, कोई भी नहीं आया, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है।
पुलिस वाला या कोई और
खबर तक नहीं घर पहुंची है हमारे। हम लोग दूसरे दूसरे से सुन के अभी आए हैं।
कितने टाइम से मतलब कि पानी के अंदर गए हुए?
2 घंटा हो गया, 2 घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
नहीं, कितनी उम्र है बच्चों की?
बच्चों को 12 साल उम्र है।
ਬਾਬਾ ਜੀ ਦੇ ਸੇਵਾਦਾਰ ਉੱਥੇ ਸੀਗੇ, ਉਹਨਾਂ ਨੂੰ ਉੱਥੋਂ ਬੰਦਿਆਂ ਨੂੰ ਕੱਢਿਆ, ਉਹਨਾਂ ਨੂੰ ਮੁੰਡਿਆਂ ਨੂੰ ਕੱਢਿਆ। ਮੁੰਡਿਆਂ ਦੀ ਦਾਦੀ ਸੀਗੀ ਉਹ ਮੁੰਡੇ ਦੀ ਇੱਕ ਦੀ, ਉਹਨੂੰ ਘਰੇ ਵੀ ਛੱਡ ਕੇ ਆਈ ਆ, ਉਹ ਦੁਬਾਰਾ ਫੇਰ ਘਰੋਂ ਆ ਗਿਆ। ਮਤਲਬ ਇਹ ਨਹੀਂ ਹੈਗਾ। ਫਿਰ ਜਦੋਂ ਪਤਾ ਲੱਗਦਾ ਵੀ ਆਹ ਗੱਲ ਹੋ ਗਈ, ਉਸੇ ਟਾਈਮ ਮੁੰਡੇ ਵਿੱਚ ਵੜ ਗਏ ਨੇ, ਲੇਕਿਨ ਮੁੰਡਿਆਂ ਨੂੰ ਲੱਭੇ ਨਹੀਂ।
ਅੱਛਾ ਜੀ।
ਹਾਂ, ਪਰ ਲੇਕਿਨ ਪਹਿਲਾਂ ਇੱਥੋਂ ਰੋਕੇ ਨੇ।
ਬਾਬਾ ਜੀ, ਕਿਤੇ ਨਾ ਕਿਤੇ ਲੋਕ ਤੁਸੀਂ ਦੇਖਿਆ ਇੱਥੇ ਕੁਝ ਕੁ ਵਿਅਕਤੀ ਜਿਹੜੇ ਕਿ ਵਿਰੋਧ ਕਰ ਰਹੇ ਵੀ ਇਹ ਕਹਿੰਦੇ ਵੀ ਤੁਹਾਡੇ ਸੇਵਾਦਾਰਾਂ ਨੇ ਨਹੀਂ ਕੱਢਿਆ, ਵੀ ਅਸੀਂ ਕੱਢਿਆ ਵਾ। ਉਹ ਚੀਜ਼ ਦੇ ਬਾਰੇ
ਨਹੀਂ, ਗੋਤਾਖੋਰ ਵੀ ਆਪ ਬੁਲਾਏ ਨੇ, ਗੋਤਾਖੋਰ ਵੀ ਆਪ ਬੁਲਾਏ ਨੇ, ਕੋਈ ਉਹ ਨਹੀਂ ਕੀਤਾ ਹੈਗਾ। ਪਰ ਲੇਕਿਨ ਪਹਿਲਾਂ ਆਪਣੇ ਪੱਧਰ ਤੇ ਵੀ ਸੇਵਾਦਾਰਾਂ ਨੇ ਵਿੱਚ ਕਿਸ਼ਤੀ ਬਾੜ ਕੇ ਦੇਖਿਆ ਹੈਗਾ, ਪਰ ਉਹਨਾਂ ਦੇ ਪੱਲੇ ਨਹੀਂ ਪਿਆ, ਉਹ ਗਾਹਾਂ ਤੱਕ ਗਏ ਨੇ। ਲੇਕਿਨ ਇਹ ਤਾਂ ਇੱਥੇ ਕੋਲ ਹੀ ਸੀ।
ਜੀ ਬਾਬਾ ਜੀ, ਕਿਤੇ ਨਾ ਕਿਤੇ ਡੂੰਘਾਈ ਬਹੁਤ ਜ਼ਿਆਦੀ ਆ ਹਨਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਨਹਾਣਗੇ ਵੀ, ਪਰ ਉਹਨਾਂ ਦੇ ਬੱਚਿਆਂ ਨੂੰ, ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਾਂ ਇੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਨਾ, ਅੱਜ ਇੱਥੇ ਕੋਈ ਨਹਾਉਣ ਦਾ ਕਿਸੇ ਕਿਸਮ ਦਾ ਕੋਈ ਬੋਰਡ ਨਹੀਂ ਲਾਇਆ, ਕੋਈ ਕਿਸੇ ਨੂੰ ਕਿਹਾ ਨਹੀਂ। ਇਹ ਤਾਂ ਬੱਚੇ ਸੀਗੇ, ਇਹ ਬੱਚਿਆਂ ਕਰਕੇ ਬੱਚਿਆਂ ਨੇ ਇੱਧਰ ਆ ਕੇ ਆਪ ਆ ਕੇ ਨਹਾਉਣ ਲੱਗ ਗਏ। ਫਿਰ ਇਹਨੂੰ ਬੱਚਿਆਂ ਨੂੰ ਬਾਹਰ ਵੀ ਕੱਢਿਆ, ਬੱਚਿਆਂ ਦੀ ਦਾਦੀ ਵੀ ਛੱਡ ਕੇ ਆਈ ਆ ਉਹਨੂੰ ਆਦਾ ਘਰੇ। ਇਹ ਨਹੀਂ ਗੱਲ ਹੈਗਾ ਵੀ ਨਹੀਂ ਉਹ, ਪਰ ਪਤਾ ਨਹੀਂ ਜਾਂ ਕਿਵੇਂ ਵੀ ਕੋਈ ਪਰਮਾਤਮਾ ਕੰਨੀ ਇਹੋ ਜਿਹਾ ਭਾਣਾ ਵਾਪਰਨਾ ਸੀ ਵੀ ਉਹ ਦੁਬਾਰਾ ਫਿਰ ਇੱਥੇ ਆ ਗਿਆ।
ਜੀ ਬਾਬਾ ਜੀ, ਨਹੀਂ ਦਰਿਆ ਦੀ ਸਫਾਈ ਹੋਈ ਆ, ਅਕਸਰ ਲੋਕ ਨਹਾਉਣ ਆਣਗੇ, ਬੱਚੇ ਵੀ ਨਹਾਉਣ ਆਣਗੇ, ਪਰ ਉਹਨਾਂ ਦੇ ਮਾਪੇ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਜੇ ਤਾਂ ਦੇਖੋ ਪਤਾ ਕੀ ਆ, ਹਜੇ ਇੱਥੇ ਕੋਈ ਨਾ ਨਹਾਉਣ ਆਵੇ। ਕਾਰਨ ਕੀ ਆ, ਹਜੇ ਤਾਂ ਸੇਵਾ ਚੱਲਦੀ ਆ।
ਜੀ ਜੀ।
ਅੱਜ ਤਾਂ ਸਿਰਫ ਇੱਕ ਇੱਥੇ ਤੱਕ ਪਾਣੀ ਸਾਫ਼ ਹੋਣ ਕਰਕੇ ਸ਼ੁਕਰਾਨੇ ਵਜੋਂ ਇੱਥੇ ਪਾਠ ਰੱਖਿਆ ਸੀ। ਇੱਥੇ ਕੋਈ ਇਸ਼ਨਾਨ ਦਾ ਪ੍ਰੋਗਰਾਮ ਨਹੀਂ ਸੀਗਾ, ਨਾ ਕੋਈ ਬੋਰਡ ਲਾਇਆ, ਤੁਸੀਂ ਦੇਖ ਵੀ ਸਕਦੇ ਹੋ।
ਸਾਨੂੰ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਿਆ ਸੀਗਾ ਵੀ ਆ ਦੋ ਬੱਚੇ ਜਿਹੜੇ ਇੱਥੇ ਨਹਾ ਰਹੇ ਸੀਗੇ ਤੇ ਉਹਨਾਂ ਦੇ ਡੁੱਬ ਗਏ ਨੇ ਇਹਦੇ ਵਿੱਚ, ਜਿੱਥੇ ਬਾਬਾ ਜੀ ਸਮਾਗਮ ਕਰਾ ਰਹੇ ਆ, ਇੱਥੇ ਬਾਲਾ ਜੀ ਦੀ ਪੁਲੀ ਦੇ ਕੋਲੇ।
ਤੇ ਅਸੀਂ ਹੁਣੇ ਹੀ ਆਏ ਹਾਂ, ਬੋਡੀਆਂ ਜਿਹੜੀਆਂ ਸਿਵਲ ਹਸਪਤਾਲ ਭੇਜ ਦਿੱਤੀਆਂ ਨੇ ਉਹਨਾਂ ਨੂੰ ਦੋਨਾਂ ਬੱਚਿਆਂ ਨੂੰ, ਉੱਥੇ ਇਲਾਜ ਚੱਲ ਰਿਹਾ ਉਹਨਾਂ ਦਾ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇੱਥੇ ਗੁਰੂ ਰਾਮਦਾਸ ਨਗਰ, ਆਪਣਾ ਤਾਜਪੁਰ ਰੋਡ ਤੇ।
ਅੱਛਾ, ਕਿੰਨੀ ਕੁ ਉਮਰ ਹੈ ਬੱਚਿਆਂ ਦੀ?
ਇੱਕ ਦੀ 15 ਸਾਲ, ਦੂਜੇ ਦੀ ਮੈਂ ਥੋੜਾ ਪਤਾ ਕਰ ਰਿਹਾ।
ਅੱਛਾ ਜੀ।
ਹਾਂਜੀ।
ਠੀਕ ਹੈ। ਕੀ ਨਹਾਉਣ ਆਏ ਸੀਗੇ ਜੀ ਇੱਥੇ?
ਆ ਇੱਥੇ ਸਮਾਗਮ ਚ ਆਏ ਸੀ, ਕਿਤੇ ਅਨਫੋਰਚੂਨੇਟਲੀ ਪਾਣੀ 'ਚ ਵੜ ਗਏ। ਉਹਨਾਂ ਨੇ ਅਜੇ ਨਵਾਂ ਨਵਾਂ ਕੰਮ ਹੈ, ਅਜੇ ਨਹੀਂ ਪਤਾ ਵੀ ਕਿੰਨਾ ਕੁ ਡੂੰਘਾ ਹੈ। ਬੱਚੇ ਨੇ ਨਹੀਂ ਸਮਝ ਹੈਗੀ।
ਠੀਕ ਹੈ ਜੀ।
ਉਹ ਕਿਤੇ ਥੋੜਾ ਅੱਗੇ ਚਲੇ ਗਏ ਤਾਂ ਘਟਨਾ ਵਾਪਰ ਗਈ। ਬਾਕੀ ਸਾਰੀ ਤਹਿਕੀਕਾਤ ਕਰਦੇ ਆਪਾਂ।